ਸੀ ਰਘਬੀਰ ਚੱਲੇ ਪੁਰ ਅਉਧਾ, ਅਨਕ ਬੇਖ ਸੇ ਸ਼ਸਤਰ ਸੁਹਾਏ, ਜਾਨਤ ਤੀਨ ਰਾਮ ਬਨ ਆਏ।
ਜਾਨਕ ਹਾਂ ਹਾਂ, ਰਾਮਚੰਦਰ ਦਾ ਰੂਪ ਸਨ ਦੋਨੋਂ ਸਾਹਿਬਜ਼ਾਦੇ।
ਜਾਨਕ ਤੇ ਜਾਨਤ ਜੀ।
ਮਾਨੋ ਤਿੰਨ ਰਾਮ ਅਯੁੱਧਿਆ ਨੂੰ ਵਾਪਸ ਆਏ ਨੇ ਬਨਵਾਸ ਵਿੱਚੋਂ।
ਕੱਕਾ ਕਰ ਲੈਣਾ ਜੀ।
ਜਾਨਕ, ਹਾਂ ਜਾਨਕ ਮਾਨੋ ਤਿੰਨ ਰਾਮ ਬਣ ਆਏ, ਤੀਨ ਰਾਮ ਬਣ ਆਏ।
ਜਾਨਕ ਤੀਨ ਰਾਮ ਬਨ ਆਏ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰੇ ਤਿਹੂ ਭਰਾਤਨ ਸੈਨਾ ਸਹਿਤ ਜੀਬੋ। ਸੀਤਾ ਦੋਹੂ ਪੁੱਤਰਨ ਸਹਿਤ ਪੁਰੀ ਅਵਧ ਪ੍ਰਵੇਸ਼ ਕਥਨੰ ਚੌਪਈ। ਤਿਹੂ ਮਾਤ ਕੰਠਨ ਸੁਲਾਏ, ਦੋ ਪੁੱਤਰ ਪਾਇਨ ਲਿਪਟਾਏ। ਬਹੁਰ ਆਨ ਸੀਤਾ ਪਗ ਪਰੀ, ਮਿਟ ਗਈ ਤਹੀਂ ਦੁਖਨ ਕੀ ਘਰੀ। ਬਾਜ ਮੇਧ ਪੂਰਨ ਕੀ ਜੱਗਾ।
ਕੀਆ ਆੜੇ ਨੂੰ ਕੰਨਾ ਲਾ ਲਓ।
ਕੀਆ ਬਾਜ ਮੇਧ ਪੂਰਨ ਕੀਆ ਜੱਗਾ, ਕੌਸ਼ਲੇਸ਼ ਕੌਸ਼ਲੇਸ਼ ਰਘਬੀਰ ਅਭੱਗਾ। ਗ੍ਰਹਿ ਸਪੂਤ ਦੋ ਪੂਤ ਸੁਹਾਏ, ਦੇਸ ਬਦੇਸ਼ ਜੀਤ ਗ੍ਰਹਿ ਆਏ। ਜੇਤਕ ਕਹੇ ਸੋ ਜਗ ਵਿਧਾਨਾ, ਵਿਧ ਪੂਰਬ ਕੀਨੇ ਤੇ ਨਾਨਾ। ਏਕ ਘਾਟ ਸੱਤ ਕੀਨੇ ਜੱਗਾ, ਚਟਪਟ ਚੱਕਰ ਇੰਦਰ ਉਠ ਭੱਗਾ। ਰਾਜ ਸੁਏ ਕੀਨੇ ਦਸ ਬਾਰਾਂ, ਬਾਜ ਮੇਧ ਇੱਕੀਸ ਪ੍ਰਕਾਰਾ। ਗਵਾ ਲੰਬ ਅਜ ਮੇਧ ਅਨੇਕਾ, ਭੂਪ ਮੇਧ ਕਰ ਸਕੇ ਅਨੇਕਾ।
ਭੂਮ ਮੱਧ ਕਰਮ ਕੀਏ ਅਨੇਕਾ।
ਭੂਮ ਭੂਪ
ਹਾਂਜੀ, ਉਹ ਪਠਾਂਤਰ ਹੈ, ਭੂਪ ਮੇਧ ਕਰ ਸਕੈ ਨਾ ਏਕਾ। ਉਹ ਪਾਠ ਵੀ ਹੈ ਕਿਸੇ ਸਰੂਪ ਵਿੱਚ, ਭੂਪ ਮੇਧ ਕਰ ਸਕੈ ਨਾ ਏਕਾ, ਇਹ ਪਾਠ ਆਮ, ਲੇਕਿਨ ਮੁਖੀ ਪਾਠ ਹੈ ਭੂਮ ਮੱਧ ਕਰਮ ਕੀਏ ਅਨੇਕਾ।
ਭੂਮ ਮੱਧ ਇੱਥੇ
ਭੂਮ ਮੱਧ ਕਰਮ ਕੀਏ ਅਨੇਕਾ। ਤੁਹਾਡੇ ਕੀ ਹੈ?
ਭੂਮ ਮੇਧ ਹੈ ਜੀ, ਭੂਪ ਮੇਧ
ਹੈ। ਨਹੀਂ ਨਹੀਂ, ਭੂਪ ਮੇਧ ਨਹੀਂ ਪਾਠ ਹੈ, ਭੂਮ ਮੱਧ ਕਰਮ ਕੀਏ ਅਨੇਕਾ।
ਭੂਮ ਮੱਧ ਕਰਮ
ਹੂੰ
ਭੂਮ ਮੱਧ ਕਰਮ ਕੀਏ ਅਨੇਕਾ। ਨਾਗ ਮੇਧ ਖਟ ਜਗ ਕਰਾਏ, ਜੌਨ ਕਰੇ ਜਨਮੇ
ਜੋ ਨਾ ਕਰੇ ਜਨਮੇਜੈ ਰਾਏ, ਜਨਮੇਜੈ ਪਾਏ।
ਜੋ ਨਾ ਕਰੇ ਜਨਮੇਜੈ ਪਾਏ।
ਜਿਹੜੇ ਜਨਮੇਜੇ ਤੋਂ ਸਰਪਮੇਧ ਹੋਇਆ ਨਹੀਂ, ਇਹਨਾਂ ਨੇ ਸਰਪਮੇਧ ਕਈ ਜਗ ਕੀਤੇ, ਛੇ ਕੀਤੇ ਸਮਝੋ।
ਜੋ ਨਾ ਕਰੇ ਜਨਮੇਜੈ ਪਾਏ, ਔਰੈ ਗਣਤ ਕਹਾਂ ਲਗ ਜਾਊਂ, ਗ੍ਰੰਥ ਬੰਨਣ ਤੇ ਹੀਐ ਡਰਾਊਂ। ਦਸ ਸਹੰਸਰ ਦਸ ਬਰਖ ਪਰਮਾਨਾ, ਰਾਜ ਕਰਾ ਪੁਰ ਔਧ ਨਿਧਾਨਾ। ਤਬ ਲੋ ਕਾਲ ਦਸ਼ਾ ਨਿਅਰਾਈ, ਰਘਬਰ ਸਿਰ ਮ੍ਰਿਤ ਡੰਕ ਬਜਾਈ। ਨਮਸਕਾਰ ਤਿਹ ਬਿਵਧ ਪ੍ਰਕਾਰਾ, ਜਿਨ ਜਗ ਜੀਤ ਕਰਿਓ ਬਸ ਸਾਰਾ। ਸਭਨ ਸੀਸ ਡੰਕ ਤਿਹ ਬਾਜਾ, ਜੀਤ ਨਾ ਸਕਾ ਰੰਕ ਅਰ ਰਾਜਾ। ਦੋਹਰਾ।
ਜੇ ਤਿਨ ਕੀ ਸ਼ਰਨੀ ਪਰੇ, ਕਰ ਦੈ ਲਏ ਬਚਾਏ। ਜੋ ਨਹੀਂ ਕੋ ਬਾਚਿਆ, ਕਿਸ਼ਨ ਬਿਸ਼ਨ ਰਘੁਰਾਏ। ਚੌਪਈ ਛੰਦ। ਬਹੁ ਬਿਧ ਕਰੋ ਰਾਜ ਕੋ ਸਾਜਾ, ਦੇਸ ਦੇਸ ਕੇ ਜੀਤੇ ਰਾਜਾ। ਸ਼ਾਮ ਦਾਮ ਅਰ ਦੰਡ ਸਭੇਦਾ, ਜਿਹ ਬਿਧ ਹੁਤੀ ਸ਼ਾਸਨਾ ਬੇਦਾ। ਵਰਨ ਵਰਨ ਆਪਣੀ ਕ੍ਰਿਤ ਲਾਏ, ਚਾਰ ਚਾਰ ਕੀ ਵਰਨ ਚਲਾਏ।
ਚਾਰ ਚਾਰ ਹੀ ਵਰਨ ਚਲਾਏ।
ਚਾਰ ਚਾਰ ਹੀ ਵਰਨ ਚਲਾਏ। ਛਤਰੀ ਕਰੈ ਵਿਪਰ ਕੀ ਸੇਵਾ, ਬੈਸ ਲਖੈ ਛਤਰੀ ਕਹਿ ਦੇਵਾ। ਸ਼ੂਦਰ ਸਭਨ ਕੀ ਸੇਵ ਕਮਾਵੈ, ਜਹ ਕੋਈ ਕਹੈ ਤਹੀ ਵਹਿ ਧਾਵੈ। ਜੈਸ ਕਹੁਤੀ ਵੇਦ ਸ਼ਾਸਨਾ, ਨਿਕਸਾ ਤੈਸ RAM ਕੀ ਰਸਨਾ। ਰਾਵਣਾਦ ਰਣ ਹਾਂਕ ਸੰਘਾਰੇ, ਭਾਂਤ ਭਾਂਤ ਸੇਵਕ ਗਣ ਤਾਰੇ। ਲੰਕਾ ਦਈ ਟੰਕ ਜਨ ਕੀਨੋ ਦੀਨੋ।
ਦੀਨੋ।
ਲੰਕਾ ਦਈ ਟੰਕ ਜਨ ਦੀਨੋ, ਇਹ ਬਿਧ ਰਾਜ ਜਗਤ ਮੈਂ ਕੀਨੋ।